F I R lodge ਹੋਈ ਹੈ ਟੀਚਰਾਂ ਦੇ ਉੱਤੇ, ਕੀ ਉਹ ਸਾਰਾ ਮਾਮਲਾ?
ਇਹ ਮਾਨਯੋਗ ਡਾਇਰੈਕਟਰ ਵਿਜੀਲੈਂਸ ਬਿਊਰੋ ਪੰਜਾਬ ਚੰਡੀਗੜ੍ਹ ਤੋਂ ਇਨਕੁਆਇਰੀ ਹੋਈ, ਉਹਨਾਂ ਕੀਤੀ ਆ। ਸਾਰੇ ਪੰਜਾਬ ਦੇ ਵਿੱਚ ਉਹ ਵੱਖ-ਵੱਖ ਉਦੋਂ ਪੋਸਟਾਂ ਨਿਕਲੀਆਂ ਸੀ ਟੀਚਰਾਂ ਦੀਆਂ, ਕਿਨੇ ਵੱਖ-ਵੱਖ ਭਰਤੀ ਹੋਈ ਸੀ। ਪਰ ਕੁਝ ਇਹਨਾਂ ਇਨਕੁਆਇਰੀ ਕਰਦੇ ਜਾਅਲੀ ਸਰਟੀਫਿਕੇਟ ਪਾਏ ਗਏ ਨੇ। ਉਹਨਾਂ ਦੇ ਸੰਬੰਧ ਵਿੱਚ ਉਹ ਸਾਡੇ ਜਿਹੜੇ ਤਰਨਤਾਰਨ ਦੇ ਸੋਲਾਂ ਜਿਹੜੇ ਟੀਚਰ ਆ, ਕੁਝ ਨੌਕਰੀ ਕਰਦੇ ਸੀ, ਕੋਈ ਕਰਨੀ, ਉਹਨਾਂ ਦੇ ਪਰਚਾ ਦਰਜ ਹੋਇਆ ਵਾ ਇੱਕ ਸੌ ਚਾਲੀ ਬਟਾ ਚੌਵੀ।
ਤੇ ਇਹਦੇ ਇਹਦੇ ਚ ਕਿੰਨੇ ਮੇਲ ਫੀਮੇਲ ਹੈਗੇ, ਕੁਛ ਹੈ ਪਤਾ?
ਵੀ ਫੀਮੇਲ ਤਾਂ ਮੇਲ ਤਕਰੀਬਨ ਸਾਰੇ ਮੇਰੇ ਸੋਲਾਂ ਹੀ ਨੇ, ਕੋਈ ਮੇਲ ਆ, ਕੋਈ ਫੀਮੇਲ।
ਸਾਰੇ ਤਰਨ ਸਾਰੇ ਤਰਨਤਾਰਨ ਜ਼ਿਲ੍ਹੇ ਨਾਲ ਸੰਬੰਧਿਤ?
ਤਰਨਤਾਰਨ ਜ਼ਿਲ੍ਹੇ ਦੇ ਇੱਕ, ਹਾਂਜੀ, ਤਰਨਤਾਰਨ ਜ਼ਿਲ੍ਹੇ ਨਾਲ ਸੰਬੰਧਿਤ ਰੱਖਦੇ।
ਇਹ ਇਹਦੇ ਬਾਰੇ
ਅੱਗੇ ਬਸ ਐਫ ਆਈ ਆਰ ਲੌਜ ਹੋ ਗਈ ਆ। ਇਹਦੇ ਮੁਤਾਬਕ ਜੋ ਵੀ ਆ ਅ, ਆਪਣਾ ਕਾਗਜ਼ ਪੱਤਰ ਤਿਆਰ ਕਰਕੇ ਤੇ ਮਿਸਲ ਤਿਆਰ ਹੋ ਗਈ ਤੇ ਫਿਰ ਇਹਨਾਂ ਦੇ ਰੇਡ ਕਰਕੇ ਫਿਰ ਇਹਨਾਂ ਦੀ ਗ੍ਰਿਫਤਾਰੀ ਪਾਈ ਜਾਏਗੀ।